One, two, three. One, two, three. One, two, three. One, two, three.
ਮਾਂ ਵਰਗਾ ਘਨਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਜੀ ਹਾਂ, ਕਰਮਾਂ ਵਾਲੇ ਹੁੰਦੇ ਆ ਉਹ ਲੋਕ ਜੋ ਸਵਰਗਨੁਮਾ ਧਰਤ ਦਿਖਾਉਣ ਵਾਲੀ ਆਪਣੀ ਪਿਆਰੀ ਮਾਂ ਦਾ ਜਨਮ ਦਿਨ ਮਨਾਉਂਦੇ ਆ, ਕਿਉਂਕਿ ਮਾਂ ਰੱਬ ਦਾ ਹੁੰਦੀ ਆ ਦੂਜਾ ਰੂਪ, ਜਿਸ ਦੀ ਬੁੱਕਲ ਦਾ ਨਿੱਘ ਜੰਨਤ ਤੋਂ ਵੀ ਨਹੀਂ ਹੁੰਦਾ ਘੱਟ। ਮਨੁੱਖੀ ਰਿਸ਼ਤਿਆਂ 'ਚ ਮਾਂ ਹੀ ਇੱਕੋ ਇੱਕ ਅਜਿਹਾ ਰਿਸ਼ਤਾ ਹੈ ਜੋ ਬੱਚਿਆਂ ਨੂੰ ਹੱਸਦਿਆਂ ਖੇਡਦਿਆਂ ਵੇਖ ਜਿਉਂਦਾ ਹੈ, ਵੱਧਦਾ ਹੈ, ਫੁੱਲਦਾ ਹੈ। ਇਸ ਲਈ ਪਵਿੱਤਰ ਰਿਸ਼ਤੇ ਵਿੱਚੋਂ ਹਰ ਵੇਲੇ ਬੱਚਿਆਂ ਲਈ ਪਿਆਰ, ਮੁਹੱਬਤ ਅਤੇ ਅਸੀਸਾਂ ਦਾ ਮੀਂਹ ਵਰ੍ਹਦਾ ਰਹਿੰਦਾ ਹੈ। ਜੇਕਰ ਫਲ ਰੂਪੀ ਬੱਚੇ ਉੱਪਰ ਕੋਈ ਮੁਸੀਬਤ ਟੁੱਟ ਪਵੇ, ਕੋਈ ਅਣਹੋਣੀ ਵਾਪਰ ਜਾਵੇ, ਤਾਂ ਮਾਂ ਇੱਕ ਅਜਿਹਾ ਬੂਟਾ ਜੋ ਅੰਦਰੋਂ ਅੰਦਰੀ ਦੁੱਖ 'ਚ ਡੁੱਬ ਸੁੱਕ ਜਾਂਦਾ ਹੈ, ਸੜ ਜਾਂਦਾ ਹੈ, ਮਰ ਜਾਂਦਾ ਹੈ। ਕਿਉਂਕਿ ਸਿਆਣੇ ਕਹਿੰਦੇ ਆ ਕਿ ਮਾਂ ਆਪ ਭੁੱਖੀ ਪਿਆਸੀ ਰਹਿ ਸਕਦੀ ਹੈ, ਪਰ ਬੱਚਿਆਂ ਨੂੰ ਭੁੱਖਾ ਨਹੀਂ ਦੇਖ ਸਕਦੀ, ਜਿਸ ਦੀ ਅਸਲ ਦੁਨੀਆ ਬੱਚੇ ਹੀ ਹੁੰਦੇ ਹਨ। ਬੁੱਧੀਜੀਵੀ ਵੀ ਮੰਨਦੇ ਆ ਕਿ ਮਨੁੱਖ ਦੀ ਪਛਾਣ ਵੀ ਮਾਂ ਵੱਲੋਂ ਬੋਲੀ ਜਾਂਦੀ ਮਾਤ ਭਾਸ਼ਾ ਨਾਲ ਹੀ ਹੁੰਦੀ ਹੈ, ਜੋ ਉਸ ਦੀ ਹੋਂਦ ਦਾ ਪ੍ਰਗਟਾਵਾ ਬਣ ਮਨੁੱਖ ਦੇ ਜਨਮ ਤੋਂ ਲੈ ਕੇ ਮੌਤ ਤੱਕ ਉਸ ਦੇ ਨਾਲ ਵਿਚਰਦੀ ਹੈ ਤੇ ਜੀਵਨ ਜਿਉਣ ਦੇ ਢੰਗ ਸਿਖਾਉਂਦੀ ਹੈ, ਤਰੱਕੀਆਂ ਕਰਾਉਂਦੀ ਹੈ, ਜਿਸ ਕਾਰਨ ਮਨੁੱਖ ਆਪਣੇ ਅਤਿ ਸੂਖਮ ਮੁੱਢਲੇ ਹਾਰਦਿਕ ਵਲਵਲਿਆਂ, ਜਜ਼ਬਾਤਾਂ ਅਤੇ ਅਹਿਸਾਸਾਂ ਦਾ ਪ੍ਰਗਟਾਵਾ ਕਰ ਦੁਨੀਆ 'ਚ ਆਪਣੀ ਵੱਖਰੀ ਪਛਾਣ ਛੱਡਣ 'ਚ ਕਾਮਯਾਬ ਰਹਿੰਦਾ ਹੈ। ਉਹ ਕਰਮਾਂ ਵਾਲੇ ਹੁੰਦੇ ਆ ਜੋ ਲੰਮੇਰੀ ਉਮਰ ਆਪਣੀ ਮਾਂ ਦੀ ਬੁੱਕਲ ਤੇ ਪਰਛਾਵੇਂ ਹੇਠ ਜਿਉਂਦੇ ਆ। ਦੁਨੀਆ ਦੀ ਨਜ਼ਰ 'ਚ ਬੱਚੇ ਕਿੰਨੇ ਵੀ ਗੰਦੇ, ਸ਼ਰਾਰਤੀ, ਅਪਰਾਧੀ ਕਿਉਂ ਨਾ ਹੋਣ, ਪਰ ਮਾਂ ਕਦੇ ਨਹੀਂ ਮੰਨਦੀ ਤੇ ਉਹ ਆਪਣੇ ਬੱਚਿਆਂ ਦੇ ਔਗਣ ਦੂਸਰਿਆਂ ਸਿਰ ਮੜ੍ਹ ਉਹਨਾਂ ਦੀ ਦੇਣ ਦੱਸ ਕਿਸਮਤ ਨੂੰ ਕੋਸਦੀ ਹੈ। ਉਸ ਲਈ ਉਸ ਦੇ ਬੱਚੇ ਭੋਲੇ ਭਾਲੇ, ਭਲੇ ਮਾਨਸ ਤੇ ਸਾਫ਼ ਸੁਥਰੇ ਅਕਸ ਵਾਲੇ ਹੁੰਦੇ ਹੈ। ਮਾਂ ਉਹ ਸ਼ਕਤੀ ਹੈ ਜੋ ਬੱਚਿਆਂ ਵੱਲ ਵਗਣ ਵਾਲੀ ਦੁਨੀਆ ਦੀ ਹਰ ਬੁਰੀ ਤਾਕਤ ਨੁਮਾ ਤੱਤੀ ਹਵਾ ਨਾਲ ਸਮਾਂ ਆਉਣ ਤੇ ਲੜ ਵੀ ਜਾਂਦੀ ਹੈ। ਮਾਂ ਦੀਆਂ ਆਂਦਰਾਂ ਵਿੱਚੋਂ ਹਮੇਸ਼ਾ ਸੱਚੇ ਮਨ ਨਾਲ ਬੱਚਿਆਂ ਦੀ ਭਲਾਈ ਲਈ, ਚੜ੍ਹਦੀ ਕਲਾ ਲਈ ਦੁਆਵਾਂ ਹੀ ਹੁੰਦੀਆਂ।
ਅਰਦਾਸ ਜੋ ਪਰਮਾਤਮਾ ਦੇ ਘਰ ਵੀ ਜ਼ਰੂਰ ਪੂਰੀ ਹੁੰਦੀ ਹੈ ਤੇ ਉਹ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਤੱਤੀ ਹਵਾ ਨਹੀਂ ਲੱਗਦੀ ਤੇ ਉਹ ਵੱਧਦੇ ਫੁੱਲਦੇ ਆ, ਜੀਵਨ 'ਚ ਤਰੱਕੀਆਂ ਕਰਦੇ ਆ। ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਉਹ ਬੱਚੇ ਕਰਮਾਂ ਵਾਲੇ ਆ। ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ, ਉਹ ਕਰਮਾਂ ਵਾਲਿਓ, ਭਾਗਾਂ ਵਾਲਿਓ, ਮਾਂ ਨੂੰ ਬਣਦਾ ਮਾਣ ਸਤਿਕਾਰ ਦਿਆ ਕਰੋ। ਸਵੇਰ ਸ਼ਾਮ ਉਸ ਦੀ ਸੰਗਤ ਕਰਿਆ ਕਰੋ, ਕੋਲ ਬੈਠ ਦੁਨੀਆਦਾਰੀ ਤੇ ਪਰਿਵਾਰ ਬੀਤੇ ਸਮੇਂ ਦੀਆਂ ਗੱਲਾਂ ਬਾਤਾਂ ਕਰਿਆ ਕਰੋ। ਇਹੀ ਬਜ਼ੁਰਗ ਮਾਵਾਂ ਦੇ ਜਿਉਂਦੇ ਰਹਿਣ ਵਾਲੀ ਸਭ ਤੋਂ ਪੌਸ਼ਟਿਕ ਖੁਰਾਕ ਹੈ। ਉਹ ਕੁਝ ਹੋਰ ਨਹੀਂ, ਸਿਰਫ ਤੁਹਾਡਾ ਪਿਆਰ ਭਾਲਦੀਆਂ ਤੇ ਤੁਹਾਨੂੰ ਦੁਨੀਆ ਦੀਆਂ ਸਭ ਸੁਗਾਤਾਂ ਦਾ ਆਨੰਦ ਮਾਣਦਾ ਦੇਖਣਾ ਚਾਹੁੰਦੀਆਂ। ਬੇਸ਼ੱਕ ਮਨੁੱਖ ਰੰਗਲੀ ਦੁਨੀਆ ਦਿਖਾਉਣ ਵਾਲੀ ਮਾਂ ਦਾ ਦੇਣ ਸਾਰੀ ਉਮਰ ਨਹੀਂ ਚੁਕਾ ਸਕਦਾ, ਪਰ ਆਓ ਆਪਾਂ ਵੀ ਮਾਂ ਨੂੰ ਜਿਉਂਦੇ ਜੀ ਖੁਸ਼ ਰੱਖਣ ਦਾ ਪ੍ਰਣ ਲਈਏ ਤੇ ਰੋਜ਼ਾਨਾ ਵੱਧ ਤੋਂ ਵੱਧ ਸਮੇਂ ਨੂੰ ਛੋਟੀਆਂ ਵੱਡੀਆਂ ਖੁਸ਼ੀਆਂ ਨੂੰ ਮਾਂ ਨਾਲ ਸਾਂਝਾ ਕਰ ਉਸ ਦਾ ਬੁਢਾਪਾ ਖੁਸ਼ੀਆਂ ਵਾਲਾ, ਪਿਆਰ ਵਾਲਾ, ਸਤਿਕਾਰ ਵਾਲਾ ਲੰਘਾਉਣ ਵਾਲੇ ਸਪੂਤ ਬਣੀਏ। ਅਖੀਰ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਲਿਖਤ ਦੇ ਬੋਲ ਵੀ ਜ਼ਰੂਰ ਸਾਂਝੇ ਕਰਾਂਗਾ। ਮਾਂ ਵਰਗਾ ਘਨਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਮੁਰਝਾਂਦਿਆਂ ਇਹ ਬੂਟਾ ਸੁੱਕ ਜਾਵੇ, ਇਹ ਬੂਟਾ ਸੁੱਕ ਜਾਵੇ। ਸਤਿ ਸ੍ਰੀ ਅਕਾਲ।